ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਚੌਥਾ। ਜਿਸ ਅੰਦਰ ਤਾਤ ਪਰਾਈ ਹੋਵੈ, ਤਿਸ ਦਾ ਕਦੇ ਨਾ ਹੋਵੀ ਭਲਾ। ਉਸ ਦੈ ਆਖੀਐ ਕੋਈ ਨਾ ਲੱਗੈ, ਨਿਤ ਉਜਾੜੀ ਪੁਕਾਰੇ ਖਲਾ। ਜਿਸ ਅੰਦਰ ਤਾਤ ਪਰਾਈ ਹੋਵੈ, ਤਿਸ ਦਾ ਕਦੇ ਨਾ ਹੋਵੀ ਭਲਾ। ਉਸ ਦੈ ਆਖੀਐ ਕੋਈ ਨਾ ਲੱਗੈ, ਨਿਤ ਉਜਾੜੀ ਪੁਕਾਰੇ ਖਲਾ। ਜਿਸ ਅੰਦਰ ਚੁਗਲੀ ਚੁਗਲੋ ਵੱਜੈ, ਕੀਤਾ ਕਰਤਿਆ ਉਸ ਦਾ ਸਭ ਗਿਆ। ਨਿਤ ਚੁਗਲੀ ਕਰੇ ਅਣਹੋਂਦੀ ਪਰਾਈ, ਮੋਹ ਕਾੜਿਆ। ਕਰਮ ਧਰਤੀ ਸਰੀਰ ਕਲਯੁਗ ਵਿੱਚ, ਜੇਹਾ ਕੋ ਬੀਜੇ ਤੇਹਾ ਕੋ ਖਾਏ। ਗੱਲਾਂ ਉੱਪਰ ਤਪਾਵਸ ਨਾ ਹੋਈ, ਵਿਸ ਖਾਧੀ ਤਤਕਾਲ ਮਰ ਜਾਏ। ਭਾਈ ਵੇਖੋ ਨਿਆਉ ਸੱਚ ਕਰਤੇ ਕਾ, ਜੇਹਾ ਕੋਈ ਕਰੇ ਤੇਹਾ ਕੋਈ ਪਾਏ। ਜਨ ਨਾਨਕ ਕਉ ਸਭ ਸੋਝੀ ਪਾਈ, ਹਰ ਦਰ ਕੀਆਂ ਬਾਤਾਂ ਆਖ ਸੁਣਾਏ। ਭਾਈ ਵੇਖੋ ਨਿਆਉ ਸੱਚ ਕਰਤੇ ਕਾ, ਜੇਹਾ ਕੋਈ ਕਰੇ ਤੇਹਾ ਕੋਈ ਪਾਏ। ਜਨ ਨਾਨਕ ਕਉ ਸਭ ਸੋਝੀ ਪਾਈ, ਹਰ ਦਰ ਕੀਆਂ ਬਾਤਾਂ ਆਖ ਸੁਣਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਗੋ ਜੁਗ ਅਟਲ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਸੁਭਾਇਮਾਨ ਗੁਰੂ ਕਲਗੀਧਰ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਵਨ ਅਸਥਾਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਹਾਜ਼ਰ ਹੋਈ ਗੁਰੂ ਖਾਲਸਾ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰੋ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਵਨ ਬਾਣੀ ਦੀ ਚੱਲ ਰਹੀ ਲੜੀਵਾਰ ਵਿਚਾਰ ਦੇ ਤਹਿਤ ਅੱਜ ਦਾ ਜੋ ਇਹ ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ, ਇਹ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਸ਼ਲੋਕ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 308 ਦੇ ਉੱਤੇ ਸੁਭਾਇਮਾਨ ਹੈ। ਸਤਿਗੁਰਾਂ ਦੀ ਕਿਰਪਾ ਸਦਕਾ ਆਓ ਵਿਚਾਰ ਕਰਨ ਦਾ ਯਤਨ ਕਰੀਏ। ਗੁਰੂ ਮਹਾਰਾਜ ਧੰਨ ਗੁਰੂ ਰਾਮਦਾਸ ਜੀ ਨੇ ਇਸ ਪਾਵਨ ਸ਼ਬਦ ਅੰਦਰ ਸਮਝਾਇਆ, ਜਿਹੜਾ ਬੰਦਾ ਕਿਸੇ ਦਾ ਮਾੜਾ ਕਰਦਾ ਉਹਦਾ ਕਦੀ ਚੰਗਾ ਨਹੀਂ ਹੁੰਦਾ, ਭਲਾ ਨਹੀਂ ਹੁੰਦਾ। ਜਿਹੜਾ ਦੂਜਿਆਂ ਪ੍ਰਤੀ ਈਰਖਾ ਰੱਖੇਗਾ, ਜਿਹੜੇ ਖੂਹ ਉਹਨੇ ਲੋਕਾਂ ਵਾਸਤੇ ਪੁੱਟਣੇ ਆ, ਉਹਦੇ ਵਿੱਚ ਉਹਨੇ ਪਹਿਲਾਂ ਆਪ ਡਿੱਗਣਾ। ਕੋਈ ਵੀ ਬੰਦਾ ਜਿਹੜਾ ਦੂਜੇ ਦੇ ਪ੍ਰਤੀ ਮਾੜਾ ਸੋਚੀ ਬੈਠਾ ਹੈ, ਉਹਦੀ ਬੁਰਾਈ ਮਨ ਦੀ ਕਿਸੇ ਦੂਜੇ ਤੇ ਅਸਰ ਕਰੇ ਨਾ ਕਰੇ, ਉਹਦੇ ਆਪ ਤੇ ਜ਼ਰੂਰ ਕਰਦੀ ਆ। ਜੋ ਵੀ ਬੰਦਾ ਪਰਾਈ ਈਰਖਾ ਆਪਣੇ ਮਨ 'ਚ ਰੱਖੀ ਬੈਠਾ ਹੈ, ਕਿਸੇ ਦੇ ਪ੍ਰਤੀ ਮਨ ਦੇ ਵਿੱਚ ਅਸਲ ਵਿੱਚ ਆਪ ਵਾਲੀ ਗੱਲ ਹੁੰਦੀ ਹੈ। ਆਪਾਂ ਅਰਦਾਸ ਕਰਦੇ ਹਾਂ, ਕਹਿੰਦੇ ਹਾਂ ਨਾਰੇ ਭਾਣੇ ਸਰਬੱਤ ਦਾ ਭਲਾ, ਸਭ ਦਾ ਭਲਾ ਮੰਗਦੇ ਹਾਂ, ਮੰਗਣਾ ਵੀ ਚਾਹੀਦਾ, ਪਰ ਭਲਾ ਹੋਣਾ ਉਹਦਾ ਹੀ ਆ ਜਿਹਦੇ ਆਪਦੇ ਦਿਲ ਵਿੱਚ ਕਿਸੇ ਦੇ ਪ੍ਰਤੀ ਮਾੜਾ ਨਹੀਂ ਹੈ। ਜੋ ਮਨੁੱਖ ਕੋਈ ਬੁਰਾ ਕਰਨ ਤੁਰਿਆ ਹੋਇਆ ਹੈ, ਉਹ ਬੁਰਾ ਕਰਨ ਜੋ ਤੁਰਿਆ ਹੈ, ਉਹਨੇ ਬੁਰਾਈ ਦੇ ਵਿੱਚ ਹੀ ਆਪਣਾ ਭਲਾ ਸਮਝਣਾ ਹੈ। ਚੋਰ ਸੋਚਦਾ ਵੀ ਮੇਰਾ ਭਲਾ ਤਾਂ ਇਸੇ ਵਿੱਚ ਹੀ ਹੈ ਕਿ ਮੈਨੂੰ ਚੋਰੀ ਕਰਨ ਵਿੱਚ ਸਾਰੇ ਜਾਣੇ ਮੇਰੀ ਮਦਦ ਕਰੋ। ਡਾਕੂ ਆਖੇਗਾ ਕਿ ਮੈਨੂੰ ਡਾਕਾ ਮਾਰਨ ਵਿੱਚ ਮੇਰੀ ਮਦਦ ਕਰੋ, ਮੇਰਾ ਭਲਾ ਤਾਂ ਇਹਦੇ ਵਿੱਚ ਹੀ ਹੈ। ਨਸ਼ਾ ਕਰਨ ਵਾਲਾ ਕਹੇਗਾ ਕਿ ਮੈਨੂੰ ਨਸ਼ਾ ਕਰਨ ਦੇ ਵਿੱਚ ਮੇਰੀ ਮਦਦ ਕਰੋ, ਮੇਰਾ ਭਲਾ ਤਾਂ ਇਹਦੇ 'ਚ ਹੀ ਹੈ। ਜੇ ਲੋਕਾਂ ਦੇ ਹਿਸਾਬ ਨਾਲ ਭਲਾ ਕਰੀਏ ਤੇ ਕਿਸੇ ਦਾ ਵੀ ਨਹੀਂ ਹੋਣਾ, ਸਾਰਿਆਂ ਦਾ ਹੀ ਮਾੜਾ ਹੋਏਗਾ। ਇਸੇ ਕਰਕੇ ਸਾਡੇ ਬਜ਼ੁਰਗਾਂ ਨੇ, ਜਿਨ੍ਹਾਂ ਨੇ ਗੁਰੂ ਦੇ ਚਰਨਾਂ 'ਚ ਅਰਦਾਸ ਕੀਤੀ, ਉਹਨਾਂ ਨੇ ਆਖਿਆ ਤੇਰੇ ਭਾਣੇ ਸਰਬੱਤ ਦਾ ਭਲਾ। ਆਪੋ ਆਪਣੇ ਭਾਣੇ ਜੇ ਚੱਲਾਂਗੇ ਫੇਰ ਤਾਂ ਇੱਕ ਦਾ ਭਲਾ ਹੀ ਹੋਊ, ਦੂਜੇ ਦਾ ਬੁਰਾ ਹੋਊ, ਪਰ ਪਰਮਾਤਮਾ ਦੇ ਭਾਣੇ ਵਿੱਚ ਸਭ ਦਾ ਭਲਾ ਹੋ ਸਕਦਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਦੇ ਭਾਣੇ ਵਿੱਚ ਚੱਲਿਆ ਭਲਾ, ਤੇ ਭਾਣਾ ਪਹਿਲੀ ਗੱਲ ਭਾਣੇ 'ਚ ਇਹੀ ਸਿੱਖਣ ਨੂੰ ਮਿਲਦੀ ਹੈ ਕਿ ਸਾਰਿਆਂ 'ਚ ਰੱਬ ਦੀ ਜੋਤ ਆ। ਜੇ ਸਾਰਿਆਂ 'ਚ ਪਰਮਾਤਮਾ ਦੀ ਜੋਤ ਆ, ਤਾਂ ਫਿਰ ਅਸੀਂ ਸਾਰਿਆਂ ਨਾਲ ਹੀ ਚੰਗਾ ਵਿਹਾਰ ਕਰਨਾ ਹੈ। ਤੇ ਜੇ ਸਭ ਨਾਲ ਹੀ ਚੰਗਾ ਕਰਨਾ ਹੈ, ਫਿਰ ਕਿਸੇ ਨਾਲ ਈਰਖਾ ਨਹੀਂ ਕਰ ਸਕਦੇ। ਤੇ ਜੇ ਅਸੀਂ ਕਿਸੇ ਨਾਲ ਈਰਖਾ ਰੱਖਦੇ ਹਾਂ, ਫਿਰ ਸਾਡੀ ਭਲੇ ਵਾਲੀ ਜਿਹੜੀ ਗੱਲ ਹੈ, ਉਹ ਖਤਮ ਹੋ ਜਾਂਦੀ ਹੈ। ਅੱਜ ਦੇ ਸ਼ਬਦ ਦੀ ਪਹਿਲੀ ਤੁਕ ਹੀ ਇਹ ਹੈ ਕਿ ਜਿਹੜਾ ਬੰਦਾ ਈਰਖਾ ਰੱਖਦਾ, ਉਹਦਾ ਆਪਦਾ ਭਲਾ ਕਦੀ ਨਹੀਂ ਹੋ ਸਕਦਾ। ਉਹਦਾ ਭਲਾ ਇਸੇ 'ਚ ਹੀ ਹੈ, ਸਭ ਤੋਂ ਪਹਿਲਾਂ ਤੇ ਉਹਦੀ ਈਰਖਾ ਖਤਮ ਹੋਵੇ, ਉਹ ਕਿਸੇ ਦਾ ਮਾੜਾ ਸੋਚਣਾ ਬੰਦ ਕਰੇ। ਜੇ ਬਾਣੀ 'ਚ ਇੱਕ ਸ਼ਬਦ ਆਉਂਦਾ ਹੈ, ਪਰ ਕਾ ਬੁਰਾ ਨਾ ਰਾਖੋ ਚੀਤ, ਕਿਸੇ ਦਾ ਬੁਰਾ ਆਪਦੇ ਚਿੱਤ ਵਿੱਚ ਨਾ ਰੱਖੋ। ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਮੇਰੇ ਭਰਾ, ਮੇਰੇ ਮਿੱਤਰ, ਤੈਨੂੰ ਵੀ ਕੋਈ ਦੁੱਖ ਨਹੀਂ ਵਿਆਪੇਗਾ, ਤੂੰ ਕਿਸੇ ਦਾ ਬੁਰਾ ਆਪਦੇ ਮਨ ਵਿੱਚ ਨਾ ਰੱਖਿਆ ਕਰ। ਪਰਮਾਤਮਾ ਤੇ ਛੱਡ ਦੇ, ਵਾਹਿਗੁਰੂ ਤੇ ਛੱਡ ਦੇ, ਉਹਦਾ ਨਿਆਂ ਵਰਤਦਾ ਹੈ। ਵਾਹਿਗੁਰੂ ਅਕਾਲ ਪੁਰਖ ਆਪੇ ਨਿਆਂ ਕਰ ਦੇਵੇਗਾ। ਤੂੰ ਆਪਣੇ ਮਨ ਵਿੱਚ ਕਿਸੇ ਦੇ ਪ੍ਰਤੀ ਵੈਰ ਭਾਵ ਨਾ ਰੱਖ। ਗੁਰੂ ਸਾਹਿਬਾਨ ਨੇ ਇਹ ਗੱਲਾਂ ਸਿਰਫ ਕਹੀਆਂ ਨਹੀਂ, ਉਹਨਾਂ ਨੇ ਜੀ ਕੇ ਵਿਖਾਇਆ, ਇਹਨਾਂ ਤੇ ਚੱਲ ਕੇ ਵਿਖਾਇਆ। ਆਮ ਅਸੀਂ ਸੰਸਾਰੀ ਜੀਵ ਹਾਂ, ਅਸੀਂ ਇਸ ਸੰਸਾਰ ਦੇ ਅੰਦਰ ਹਰ ਗੱਲ ਦਾ ਫੈਸਲਾ ਆਪ ਹੀ ਕਰਨਾ ਚਾਹੁੰਦੇ ਹਾਂ। ਪਰਮਾਤਮਾ ਅਕਾਲ ਪੁਰਖ ਦੇ ਉੱਤੇ ਕੋਈ ਗੱਲ ਛੱਡ ਦੇਣੀ, ਇਹਦੇ ਲਈ ਬੜਾ ਹੌਸਲਾ ਚਾਹੀਦਾ। ਸਤਿਗੁਰਾਂ ਦੇ ਉੱਤੇ ਸੁਲਹੀ ਖਾਨ ਹਮਲਾਵਰ ਹੋ ਗਿਆ ਸੀ ਪੰਜਵੇਂ ਪਾਤਸ਼ਾਹ ਜੀ ਦੇ ਉੱਪਰ। ਉੱਥੇ ਸਿੱਖਾਂ ਨੇ ਆਖਿਆ ਜੀ, ਪਹਿਲਾ ਮਤਾ ਇਹ ਆਇਆ ਕਿ ਚਿੱਠੀ ਭੇਜੋ। ਦੂਜਾ ਮਤਾ ਸਿੱਖਾਂ ਨੇ ਇਹ ਲਿਆਂਦਾ ਕਿ ਮਹਾਰਾਜ ਜੀ, ਦੋ ਬੰਦੇ ਭੇਜੋ, ਉੱਥੇ ਗੱਲ ਕਰਨ। ਤੀਜਾ ਮਤਾ ਇਹ ਆਇਆ ਵੀ ਅੱਗੋਂ ਆਪਾਂ ਵੀ ਕੋਈ ਟਾਕਰੇ ਦਾ ਉਪਾਅ ਕਰ ਲਈਏ। ਤਾਂ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਕਿ ਆਪਾਂ ਕੁਝ ਵੀ ਨਹੀਂ ਕਰਾਂਗੇ, ਨਾ ਕੋਈ ਚਿੱਠੀ ਭੇਜੀ, ਨਾ ਦੋ ਬੰਦੇ ਭੇਜੇ, ਨਾ ਕੋਈ ਅੱਗੋਂ ਪ੍ਰਬੰਧ ਕੀਤਾ, ਵਾਹਿਗੁਰੂ ਤੇ ਛੱਡ ਦਿੱਤਾ। ਇਹਦਾ ਮਤਲਬ ਇਹ ਨਹੀਂ ਆ ਵੀ ਗੁਰੂ ਸਾਹਿਬ ਜੀ ਸਾਨੂੰ ਹੱਥ ਤੇ ਹੱਥ ਧਰ ਕੇ ਬੈਠਣ ਨੂੰ ਕਹਿੰਦੇ ਆ ਵੀ ਕੁਝ ਨਾ ਕਰੋ। ਗੁਰੂ ਸਾਹਿਬ ਜੀ ਦੇ ਕਹਿਣ ਦਾ ਮਤਲਬ ਇਹ ਸੀ, ਚਿੱਠੀਆਂ ਵੀ ਜਾਣਗੀਆਂ, ਬੰਦੇ ਵੀ ਜਾਣਗੇ, ਜੰਗ ਵੀ ਹੋਣਗੇ, ਪਰ ਜਿਸ ਵਾਹਿਗੁਰੂ ਦੇ ਰੱਬ ਦੇ ਰਸਤੇ ਤੇ ਆਪਾਂ ਤੁਰੇ ਆ, ਵੀ ਸਾਡਾ ਉਹਦੇ ਤੇ ਭਰੋਸਾ ਵੀ ਹੈਗਾ ਕਿ ਨਹੀਂ, ਰੱਬ ਹੈਗਾ ਕਿ ਨਹੀਂ ਹੈਗਾ। ਆਪਾਂ ਸਾਰੀ ਚਿੰਤਾ ਆਪਣੀ ਚੁੱਕ ਲੈਣੀ ਕਿ ਰੱਬ ਨੂੰ ਵੀ ਕੋਈ ਦੇਣੀ ਹੈ। ਮਹਾਰਾਜ ਨੇ ਸ਼ਬਦ ਲਿਖਿਆ, ਪ੍ਰਥਮੇ ਮਤਾ ਜੇ ਪੱਤਰੀ ਚਲਾਵੋ, ਦੁਤੀਏ ਮਤਾ ਦੋਏ ਮਨੁੱਖ ਪਹੁੰਚਾਵੋ, ਤ੍ਰਿਤੀਏ ਮਤਾ ਕਿਛ ਕਰੋ ਉਪਾਇਆ, ਮੈਂ ਸਭ ਕਿਛ ਛੋਡ ਪ੍ਰਭ ਤੁਹੀ ਧਿਆਇਆ। ਵੀ ਨਾ ਚਿੱਠੀ ਭੇਜੀ, ਨਾ ਦੋ ਬੰਦੇ ਭੇਜੇ, ਨਾ ਕੋਈ ਅੱਗੋਂ ਪ੍ਰਬੰਧ ਕੀਤਾ। ਮਹਾਰਾਜ ਕਹਿੰਦੇ ਕੀਰਤਨ ਕਰੋ। ਹੁਣ ਸਿੱਖ ਮੇਰੇ ਵਰਗੇ ਸਾਰੇ ਸੋਚਦੇ ਹੋਣਗੇ ਵੀ ਕੀਰਤਨ ਕਰਨ ਨਾਲ ਸੁਲਹੀ ਖਾਨ ਦੀਆਂ ਫੌਜਾਂ ਕਿਵੇਂ ਮੁੜ ਜਾਣਗੀਆਂ। ਅਸਲ ਵਿੱਚ ਗੁਰੂ ਸਾਹਿਬਾਨ ਨੇ ਜੋ ਉਲੀਕਿਆ ਹੋਇਆ ਹੈ, ਪਹਿਲੀਆਂ ਪੰਜ ਪਾਤਸ਼ਾਹੀਆਂ ਤੱਕ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਤਿਆਰ ਕੀਤਾ ਹੈ। ਅਗਲੀਆਂ ਪੰਜ ਪਾਤਸ਼ਾਹੀਆਂ ਨੇ ਗੁਰੂ ਪੰਥ ਨੂੰ ਤਿਆਰ ਕੀਤਾ ਹੈ।
ਗੁਰੂ ਗ੍ਰੰਥ ਤੇ ਗੁਰੂ ਪੰਥ ਇੱਕ ਹੈ ਪ੍ਰੇਰਣਾ, ਪ੍ਰੇਮ ਨਾਲ ਆਪਦਾ ਵੀ ਕਹਿ ਲਓ ਕਿ ਆਪਣੇ ਆਪ ਦਾ ਨੁਕਸਾਨ ਕਰਵਾ ਕੇ ਵੀ ਦੂਜੇ ਬੰਦੇ ਨੂੰ ਮੱਤ ਦੇਣ ਦੀ ਕੋਸ਼ਿਸ਼ ਕਰਨੀ, ਔਰ ਉਹਦੇ ਲਈ ਅਖੀਰ ਹੈ, ਸਿਖਰ ਹੈ ਤੱਤੀਆਂ ਲੋਹਾਂ ਤੇ ਬੈਠਣਾ। ਇਹਦੋਂ ਵੱਧ ਨਹੀਂ, ਇਹਦੋਂ ਬਾਅਦ ਪੀਰੀ ਤੋਂ ਬਾਅਦ ਫਿਰ ਮੀਰੀ ਆ ਜਾਂਦੀ ਹੈ। ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਕਿਹਾ ਹੈ ਕਿ ਸਭ ਤੋਂ ਵੱਡੀ ਜ਼ਰੂਰੀ ਚੀਜ਼ ਹੈ ਭਰੋਸਾ। ਜਿਹਦੇ ਅੰਦਰ ਪਰਮਾਤਮਾ ਤੇ ਭਰੋਸਾ ਹੈ ਕਿ ਵਾਹਿਗੁਰੂ ਨਿਆਂ ਕਰੇਗਾ, ਜੋ ਕਰੇਗਾ ਸੋ ਭਰੇਗਾ। ਜਿਹੜਾ ਬੰਦਾ ਕਿਸੇ ਦਾ ਮਾੜਾ ਸੋਚ ਰਿਹਾ ਹੈ, ਪਰਮਾਤਮਾ ਦੇ ਹੁਕਮ ਵਿੱਚ ਹੀ ਉਹਨੇ ਡੁੱਬ ਜਾਣਾ। ਇਸ ਗੱਲ ਦੇ ਭਰੋਸੇ ਵਾਲਾ ਬੰਦਾ ਆਪਣੇ ਮਨ ਚੋਂ ਵੈਰ ਭਾਵ ਨੂੰ ਤਿਆਗ ਕੇ ਚੱਲਦਾ ਹੈ। ਪਰ ਦੂਜਾ ਬੰਦਾ ਡਰਿਆ ਹੁੰਦਾ, ਉਹ ਸਾਰਾ ਹੀ ਕੁਝ ਆਪ ਕਰਨਾ ਚਾਹੁੰਦਾ। ਉਹ ਭਾਵੇਂ ਮੰਨਦਾ ਵੀ ਹੋਵੇ ਕਿ ਅੱਗੇ ਧਰਮਰਾਜ ਹੈ, ਉਹਨੇ ਲੇਖਾ ਲੈਣਾ, ਪਰ ਵਿੱਚੋਂ ਉਹਨੂੰ ਕੋਈ ਯਕੀਨ ਨਹੀਂ ਹੁੰਦਾ ਵੀ ਉਹਨੇ ਲੇਖਾ ਲੈਣਾ। ਉਹਨੂੰ ਇਹ ਹੁੰਦਾ ਵੀ ਮੈਂ ਆਪ ਹੀ ਸਾਰਾ ਕੁਝ ਕਰ ਦਿਆਂ। ਇਨਸਾਨ ਈਰਖਾ ਦਾ ਭਰਿਆ ਹੋਇਆ, ਅੰਦਰੋਂ ਭਰੋਸੇ ਦੇ ਵਿੱਚੋਂ ਕੱਚਾ ਹੁੰਦਾ। ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਜੋ ਬੰਦਾ ਕਿਸੇ ਦੇ ਪ੍ਰਤੀ ਤਾਤ ਈਰਖਾ ਰੱਖੀ ਬੈਠਾ, ਉਹਦਾ ਆਪ ਦਾ ਕਦੀ ਵੀ ਭਲਾ ਨਹੀਂ ਹੁੰਦਾ। ਸਤਿਗੁਰਾਂ ਦੇ ਅੱਜ ਦੇ ਸ਼ਬਦ ਦੀ ਪਹਿਲੀ ਪੰਕਤੀ ਇਹ ਹੈ। ਦੂਸਰੇ ਪਾਤਸ਼ਾਹ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ, ਜਿਨ੍ਹਾਂ ਦਾ ਇੱਕ ਸ਼ਲੋਕ ਆਪਾਂ ਥੋੜੇ ਦਿਨ ਪਹਿਲਾਂ ਵਿਚਾਰਿਆ ਸੀ। ਗੁਰੂ ਅੰਗਦ ਸਾਹਿਬ ਜੀ ਦਾ ਗੁਰਤਾ ਗੱਦੀ ਪੁਰਬ ਹੈ। ਧੰਨ ਗੁਰੂ ਨਾਨਕ ਸਾਹਿਬ ਜੋਤੀ ਜੋਤ ਸਮਾਏ। ਜੋਤੀ ਜੋਤ ਸਮਾਉਣ ਤੋਂ 5 ਦਿਨ ਪਹਿਲਾਂ ਉਹਨਾਂ ਨੇ ਥਾਪਿਆ ਲਹਿਣਾ ਜੀਵੰਦੈ, ਆਪਦੇ ਜਿਉਂਦੇ ਜੀ ਆਪਦੇ ਸਾਹਮਣੇ ਜੋਤੀ ਜੋਤ ਸਮਾਉਣ ਤੋਂ 5 ਦਿਨ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਭਾਈ ਲਹਿਣਾ ਜੀ ਨੂੰ ਗੁਰਤਾ ਗੱਦੀ ਦੇ ਉੱਤੇ ਸੁਸ਼ੋਭਿਤ ਕੀਤਾ। ਭਾਈ ਲਹਿਣਾ ਜੀ ਨੇ 7 ਸਾਲ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ 'ਚ ਰਹਿ ਕੇ ਸੇਵਾ ਕੀਤੀ ਔਰ ਉਹ ਲਹਿਣੇ ਤੋਂ ਅੰਗਦ ਹੋਏ। ਸਤਿਗੁਰੂ ਨਾਨਕ ਦੇਵ ਆਪ ਉਪਾਇਆ, ਗੁਰ ਅੰਗਦ ਗੁਰ ਸਿੱਖ ਬਬਾਣੇ ਆਇਆ। ਗੁਰੂ ਅੰਗਦ ਸਾਹਿਬ ਜੀ ਦਾ ਇੱਕ ਸ਼ਲੋਕ ਹੈ, ਉਹ ਕਹਿੰਦੇ ਨੇ ਵੀ ਜਿਹਨੂੰ ਠੂਹੇ ਫੜਨੇ ਆਉਂਦੇ ਆ, ਉਹ ਠੂਹਿਆਂ ਦਾ ਮੰਤਰੀ, ਠੂਹਿਆਂ ਦੇ ਮੰਤਰ ਪੜ੍ਹਦਾ, ਉਹ ਜੇ ਸੱਪ ਫੜਨ ਚੱਲ ਜੇ ਤੇ ਉਹਨੇ ਮਰਨਾ ਹੀ ਹੁੰਦਾ। ਮੰਤਰੀ ਹੋਏ ਅਠੂਹਿਆਂ ਨਾਗੀ ਲੱਗਿਆ ਜਾਏ। ਜਿਹੜਾ ਵਿਚਾਰਾ ਠੂਹਿਆਂ ਦਾ ਮੰਤਰੀ ਹੈ, ਉਹ ਠੂਹਿਆਂ ਦੇ ਮੰਤਰ ਪੜ੍ਹੀ ਜਾਵੇ, ਠੂਹੇ ਫੜੀ ਜਾਵੇ ਤੇ ਠੀਕ ਆ, ਜੇ ਅਗਾਂਹ ਸੱਪਾਂ ਨੂੰ ਫੜਨ ਜਾਊਗਾ ਤੇ ਉਹਨੇ ਵਿਚਾਰੇ ਨੇ ਮਰਨਾ ਹੀ ਆ। ਮੁੱਕਦੀ ਗੱਲ ਇਹ ਕਿ ਜਿਹੜਾ ਕੰਮ ਆਉਂਦਾ ਨਹੀਂ, ਉਹ ਕਰਨਾ ਨਹੀਂ ਚਾਹੀਦਾ। ਮੰਤਰੀ ਹੋਏ ਅਠੂਹਿਆਂ ਨਾਗੀ ਲੱਗੈ ਜਾਏ, ਆਪਣ ਹੱਥੀਂ ਕੂਚਾ ਆਪੇ ਲਾਏ। ਕੂਚਾ ਹੁੰਦਾ ਉਹ ਮਵਾਤਾ, ਉਹ ਲਾਂਬੂ, ਜਦੋਂ ਆਪਾਂ ਚਿਖਾ ਨੂੰ ਲਾਉਂਦੇ ਆ, ਉਹਨੂੰ ਮਵਾਤਾ ਵੀ ਕਹਿੰਦੇ ਆ, ਲਾਂਬੂ ਵੀ ਕਹਿੰਦੇ ਆ, ਚੁਆਤੀ ਕਹਿ ਲਓ, ਅੱਗ ਦੀ ਬਲਦੀ ਲੱਕੜ ਕੋਈ ਇਦਾਂ। ਮਹਾਰਾਜ ਕਹਿੰਦੇ ਆਪਣੇ ਆਪ ਨੂੰ ਖੁਦ ਨੂੰ ਲਾਂਬੂ ਲਾਉਣ ਦੇ ਬਰਾਬਰ ਹੈ ਕਿ ਜਿਹੜਾ ਕੰਮ ਸਾਨੂੰ ਆਉਂਦਾ ਨਹੀਂ, ਜਿੰਨੀ ਸਾਡੀ ਹੈਸੀਅਤ ਨਹੀਂ, ਓਡਾ ਵੱਡਾ ਆਪਾਂ ਦਾਅਵਾ ਕਰ ਦਈਏ। ਮੰਤਰੀ ਹੋਏ ਅਠੋਇਆਂ ਨਾਗੀ ਲੱਗੈ ਜਾਏ, ਆਪਣ ਹੱਥੀਂ ਆਪਣੇ ਦੇ ਕੂਚਾ ਆਪੇ ਲਾਏ। ਹੁਕਮ ਪਿਆ ਧੁਰ ਖਸਮ ਕਾ ਅਤੀ ਹੂੰ ਧੱਕਾ ਖਾਏ।
ਜਿਸ ਇਨਸਾਨ ਨੇ ਅੱਤ ਦਾ ਰਸਤਾ ਚੁਣਨਾ ਹੈ, ਉਹਨੂੰ ਧੱਕਾ ਵੀ ਪੈਣਾ ਹੈ। ਮਹਾਰਾਜ ਕਹਿੰਦੇ ਹਨ, ਰੱਬ ਦੇ ਹੁਕਮ ਵਿੱਚ ਉਹਨੂੰ ਇਹੋ ਜਿਹਾ ਧੱਕਾ ਪੈਂਦਾ ਹੈ, ਉਹ ਮੁੜ ਕੇ ਉਹ ਸੰਭਲ ਨਹੀਂ ਸਕਦਾ। ਹੁਕਮ ਪਿਆ ਧੁਰ ਖਸਮ ਕਾ, ਅਤੀ ਹੂੰ ਧੱਕਾ ਖਾਏ। ਗੁਰੂ ਅਰਜਨ ਦੇਵ ਜੀ ਦਾ ਵੀ ਇੱਕ ਸ਼ਬਦ ਹੈ, ਨਾਰਾਇਣ ਲਿਆ ਨਾ ਠੂੰਗੜਾ ਪੈਰ ਕਿੱਥੈ ਰੱਖੈ। ਜਿਹਨੂੰ ਰੱਬ ਵੱਲੋਂ ਧੱਕਾ ਪੈ ਜੇ, ਉਹਦੇ ਪੈਰ ਨਹੀਂ ਟਿਕਦੇ। ਨਾਰਾਇਣ ਲਿਆ ਨਾ ਠੂੰਗੜਾ ਪੈਰ ਕਿੱਥੈ ਰੱਖੈ, ਕਰਦਾ ਪਾਪ ਅਮਿੱਤਿਆ ਨਿਤ ਵਿਸੋ ਚਖੈ। ਜਿਹੜਾ ਪਾਪ ਕਰਦਾ ਉਹ ਜ਼ਹਿਰ ਹੀ ਚੱਖ ਰਿਹਾ ਹੈ। ਕਰਦਾ ਪਾਪ ਅਮਿੱਤਿਆ ਨਿਤ ਵਿਸੋ ਚਖੈ, ਨਿੰਦਾ ਕਰਦਾ ਪਚ ਮੁਆ ਵਿੱਚ ਦੇਹੀ ਭਖੈ। ਆਪਦੇ ਸਰੀਰ ਦੀ ਭੱਠੀ 'ਚ ਆਪੇ ਭਖੀ ਜਾਂਦਾ ਹੈ, ਸੜੀ ਜਾਂਦਾ ਹੈ। ਨਿੰਦਿਆ ਜਿਹੜੀ ਹੈ ਬੰਦੇ ਨੂੰ ਸੁੱਖ ਨਹੀਂ ਦਿੰਦੀ, ਦੁੱਖ ਹੀ ਦਿੰਦੀ ਹੈ। ਸਾਰਾ ਦਿਨ ਕਿਸੇ ਦੇ ਔਗਣ ਫੋਲੀ ਜਾਣੇ, ਇਹ ਕਿੱਡੀ ਕੁ ਸਿਆਣਪ ਹੈ। ਹੌਲੀ ਹੌਲੀ ਉਹ ਔਗਣ ਜਿਹੜੇ ਆ ਉਹ ਬੁਰੇ ਲੱਗਣੋਂ ਹਟ ਜਾਂਦੇ ਆ ਔਰ ਬੰਦੇ 'ਚ ਖੁਦ ਵਿੱਚ ਉਹ ਆ ਜਾਂਦੇ ਆ ਜਿਹੜੇ ਬੰਦਾ ਲੋਕਾਂ ਦੇ ਨਿੰਦਦਾ ਰਹਿੰਦਾ ਹੈ। ਅਸਲ ਵਿੱਚ ਗੱਲ ਇਹ ਹੈ ਕਿ ਬਿਨਾਂ ਲੋੜ ਤੋਂ ਕਿਸੇ ਦੇ ਔਗਣਾਂ ਦੀ ਚਰਚਾ ਵੀ ਨਹੀਂ ਕਰਨੀ ਚਾਹੀਦੀ। ਨਿੰਦਾ ਭਲੀ ਕਿਸੇ ਕੀ ਨਾਹੀ। ਨਾਰਾਇਣ ਲਿਆ ਨਾ ਠੂੰਗੜਾ ਪੈਰ ਕਿੱਥੈ ਰੱਖੈ, ਕਰਦਾ ਪਾਪ ਅਮਿੱਤਿਆ ਨਿਤ ਵਿਸੋ ਚਖੈ। ਨਿੰਦਾ ਕਰਦਾ ਪਚ ਮੁਆ ਵਿੱਚ ਦੇਹੀ ਭਖੈ, ਸੱਚੈ ਸਾਹਿਬ ਮਾਰਿਆ ਕੌਣ ਤਿਸਨੋ ਰੱਖੈ। ਨਾਨਕ ਤਿਸ ਸ਼ਰਣਾਗਤੀ ਜੋ ਪੁਰਖ ਅਲਖ ਹੈ। ਇਹ ਰੱਬ ਦੀ ਸ਼ਰਨ 'ਚ ਬੰਦਾ ਆ ਜੇ ਤੇ ਫਿਰ ਬਚ ਸਕਦਾ, ਨਹੀਂ ਤੇ ਇਨਸਾਨ ਜਿਹੜੇ ਬੰਦੇ ਨੇ ਈਰਖਾ ਦਾ ਰਾਹ ਚੁਣ ਲਿਆ, ਉਹਨੇ ਦੂਜੇ ਦਾ ਕੁਝ ਨਹੀਂ ਵਿਗਾੜਨਾ, ਆਪ ਦਾ ਪਹਿਲਾਂ ਵਿਗਾੜਨਾ। ਕ੍ਰੋਧ ਕਰਨ ਵਾਲੇ ਬੰਦੇ ਦਾ ਕੋਈ ਦੂਜੇ ਦਾ ਨੁਕਸਾਨ ਬਾਅਦ ਚ ਕਰਦਾ, ਆਪ ਦਾ ਪਹਿਲਾਂ ਕਰ ਲੈਂਦਾ, ਕਿਉਂਕਿ ਉਹਦੇ ਕ੍ਰੋਧ ਨੇ ਉਹਦੇ ਸਰੀਰ ਦੇ ਉੱਤੇ ਹੀ ਧਾਰਨ ਹੋਣਾ। ਸੱਚੇ ਪਾਤਸ਼ਾਹ ਕਹਿੰਦੇ ਹਨ, ਮੰਤਰੀ ਹੋਏ ਅਠੋਇਆਂ ਨਾਗੀ ਲਗੈ ਜਾਏ, ਆਪਣ ਹੱਥੀਂ ਆਪਣੇ ਦੇ ਕੂਚਾ ਆਪੇ ਲਾਏ। ਹੁਕਮ ਪਿਆ ਧੁਰ ਖਸਮ ਕਾ ਅਤੀ ਹੂੰ ਧੱਕਾ ਖਾਏ, ਗੁਰਮੁਖ ਸਿਉ ਮਨਮੁਖ ਅੜੈ। ਇੱਕ ਬੰਦਾ ਗੁਰਮੁਖ ਆ, ਉਹਦਾ ਦਿਲ ਸਾਫ਼ ਆ, ਉਹ ਰੱਬ ਵੱਲ ਨੂੰ ਮੂੰਹ ਕਰਕੇ ਚੱਲਦਾ। ਇੱਕ ਬੰਦਾ ਮਨਮੁਖ ਆ, ਉਹਦੇ ਮਨ ਵਿੱਚ ਖੋਟ ਆ। ਹੁਣ ਜਿਹੜਾ ਗੁਰਮੁਖ ਬੰਦਾ ਉਹਦੇ ਮਨ 'ਚ ਕੋਈ ਵੈਰ ਨਹੀਂ ਆ, ਪਰ ਮਨਮੁਖ ਬੰਦਾ ਉਹਦੇ ਪ੍ਰਤੀ ਬੜਾ ਵੈਰ ਰੱਖੀ ਬੈਠਾ। ਉਹਨੂੰ ਪਤਾ ਹੋਵੇ ਚਾਹੇ ਨਾ ਹੋਵੇ, ਗੁਰਮੁਖ ਸਿਉ ਮਨਮੁਖ ਅੜੈ ਜਾਂਦਾ। ਜਿਹੜਾ ਬੰਦਾ ਮਨਮੁਖ ਆ ਤੇ ਕਿਸੇ ਗੁਰਮੁਖ ਬੰਦੇ ਦਾ ਨੁਕਸਾਨ ਸੋਚੀ ਬੈਠਾ। ਹੁਣ ਉਹਨੇ ਨਹੀਂ ਵੇਖਿਆ, ਉਹਨੇ ਕੋਈ ਸਰਾਪ ਨਹੀਂ ਦਿੱਤਾ, ਪਰ ਉਹਦਾ ਆਪਣੇ ਆਪ ਹੀ ਨੁਕਸਾਨ ਹੋ ਗਿਆ। ਕਾਰਨ ਕਿਉਂਕਿ ਰੱਬ ਦਾ ਇੱਕ ਨਿਆਂ ਵਰਤ ਰਿਹਾ, ਕੋਈ ਉੱਤੇ ਯਕੀਨ ਕਰਦਾ ਤੇ ਕੋਈ ਨਹੀਂ ਕਰਦਾ। ਪਰਮਾਤਮਾ ਦਾ ਨਿਆਂ ਵਰਤਦਾ ਹੈ। ਹਰ ਵਰਤੈ ਧਰਮ ਨਿਆਏ RAM, ਇਹ ਬਾਣੀ 'ਚ ਲਿਖਿਆ ਹੈ।